ਭਾਜੀ, ਕੀ ਹੋਇਆ ਕੀ ਸੀਗਾ ਇੱਥੇ?
ਵੀਰੇ, ਅਸੀਂ ਨਾ ਗਾਹਕ ਅਟੈਂਡ ਕਰ ਰਹੇ ਸੀਗੇ, ਇੱਥੇ ਖੜੇ ਸੀਗੇ, ਮਗਰ ਭਾਜੀ ਬੈਠਾ ਹੋਇਆ ਸੀਗਾ, ਆਪਾਂ ਟੈਟੂ ਸੈੱਟ ਕਰਾ ਕੇ ਬੈਠੇ ਸੀਗੇ ਜੀ। ਚਾਰ ਪੰਜ ਜਣੇ ਆਏ ਆ, ਮੂੰਹ ਤੇ ਰੁਮਾਲ ਬੰਨੇ, ਉਹਨਾਂ ਨੇ ਇਹ ਨਹੀਂ ਦੇਖਿਆ ਲੇਡੀਜ਼ ਗਾਹਕ ਖੜੇ ਆ, ਲੇਡੀਜ਼ ਬੈਠੇ ਨੇ, ਉਹਨਾਂ ਨੇ ਆਂਦੇ ਫੈਰ ਹੀ ਮਾਰੇ ਆ ਭਾਜੀ।
ਸੁਣਿਆ ਸੀਗਾ ਆਮ ਬੰਦੇ ਦੀ ਸਰਕਾਰ ਆਏਗੀ, ਔਰ ਆ ਦੇਖ ਲਓ, ਆਮ ਬੰਦੇ ਦੀ ਸਰਕਾਰ, ਆਮ ਬੰਦਾ ਤਾਂ ਸੁਰੱਖਿਅਤ ਹੀ ਹੈ ਨਹੀਂਗਾ।
ਤੱਕ ਦੇਖ ਸਕਦੇ ਹੋ, ਟੋਪੀ ਹੈ ਜਿਹੜੀ ਕੀ ਹੈ ਅ, ਪ੍ਰਿੰਕਲ ਨਾਂ ਦੇ ਵਿਅਕਤੀ ਨੇ ਜਿਹੜੀ ਪਾਈ ਹੋਈ ਸੀ, ਇਹ ਗੋਲੀ ਚ- ਚੀਰਦੀ ਉਸ ਨੂੰ ਛੂ ਕੇ ਚਲੀ ਗਈ। ਇਸ
ਕੀ ਹਾਲਾਤ ਬਣੇ ਪਏ ਨੇ ਪੰਜਾਬ ਦੇ, ਗੁੰਡਾ ਰਾਜ ਸ਼ਰੇਆਮ। ਸੌ ਮੀਟਰ ਤੇ ਥਾਣਾ ਵਾ, ਇਧਰੋਂ ਲੰਘਣਾ ਪੈਦਲ ਲੋਕਾਂ ਦਾ ਹਿੰਮਤ ਦੇਖੋ, ਚਾਰ ਜਾਣੇ ਆ ਕੇ ਇੱਥੇ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ।
ਤਰ੍ਹਾਂ ਦੇਖਦੇ ਹੋ ਮਾਹੌਲ ਜਿਹੜਾ ਕਿ ਇਹ ਦਹਿਸ਼ਤ ਦਾ ਮਾਹੌਲ
ਮਾਹੌਲ ਤਾਂ ਖਰਾਬ ਹੀ ਹੈ, ਦੇਖੋ ਸ਼ਰੇਆਮ ਚਲਦੀ ਆ ਪਈ ਫਾਇਰਿੰਗ।
ਕੀ ਕੌਣ ਸੀਗੇ?
ਭਾਜੀ, ਇਹਦਾ ਮੂੰਹ ਤੇ ਰੁਮਾਲ ਬੰਨਿਆ ਹੋਇਆ ਸੀਗਾ, ਉਹ ਕਿਹੜਾ ਮਤਲਬ ਫੈਰ ਹੀ ਮਾਰਿਆ ਉਹਨਾਂ ਨੇ ਭਾਜੀ।
ਕੁਝ ਪਤਾ ਕਿ ਕਿਹਦੇ ਤੇ ਆਏ ਸੀਗੇ?
ਇਹ ਨਹੀਂ ਪਤਾ ਭਾਜੀ, ਅਸੀਂ ਤਾਂ ਅੰਦਰ ਸੀਗੇ ਭਾਜੀ ਜਦੋਂ ਭਾਈ ਦੇ ਫੈਰ ਵੱਜਿਆ ਵਾ, ਜੋ ਉਹ ਵਾਪਸ ਫੇਰ ਆ ਕੇ ਉਹਨਾਂ ਨੇ ਫੈਰ ਮਾਰੇ ਆ।
ਤੇ ਕਾਫੀ ਦੇਰ ਤੋਂ ਉਹਨੂੰ ਪਰੇਸ਼ਾਨੀ ਕਰੀ ਜਾ ਰਹੀ ਸੀ, ਰੋਜ਼ ਉਹਨੂੰ ਥ੍ਰੈਟ ਦੀ ਕਾਲ ਆਉਂਦੀਆਂ ਸੀਗੀਆਂ, ਉਹਨੂੰ ਮਾਰਨ ਦੀ ਧਮਕੀ ਮਿਲਦੀ ਸੀਗੀ। ਰਿਸ਼ਭ ਬੈਣੀਪਾਲ ਜਿਹੜਾ ਨਾਨੂ ਬਦਮਾਸ਼ ਹੈ ਉਹ ਹੈ, ਉਸ ਤੋਂ ਇਲਾਵਾ ਦੋ ਚਾਰ ਉਹਦੇ ਜਿਹੜੇ ਨਾਲ ਚੱਲਦੇ ਨੇ ਉਹ ਨੇ, ਇਹ ਗੈਂਗਵਾਰ ਕਰਨਾ ਚਾਹੁੰਦੇ ਸੀਗੇ ਇੱਥੇ।
ਦੇਖੋ, ਦੁਕਾਨਦਾਰ ਵੀ ਸੇਫ ਨਹੀਂ ਹੈਗਾ, ਵਪਾਰੀ ਵਰਗ ਸੇਫ ਨਹੀਂ ਹੈਗਾ। ਫੇਰ ਕਹਿੰਦੇ ਨੇ ਲੋਕੀ ਪੰਜਾਬ ਦੇ ਬੱਚੇ ਬਾਹਰ ਜਾ ਰਹੇ ਨੇ, ਬਾਹਰ ਪਲਾਇਨ ਕਰ ਰਹੇ, ਆਊਟ ਆਫ ਕੰਟਰੀ ਨਹੀਂ ਜਾਣਗੇ। ਜੇ ਜਾਨ ਬਚਾਣੀ ਆ ਤੇ ਹੋਰ ਉਹ ਕਿੱਥੇ ਜਾਣ? ਮਾਨ ਸਾਹਿਬ, ਥੋੜਾ ਜਿਹਾ ਇਹਨਾਂ ਗੱਲਾਂ ਵੱਲ ਧਿਆਨ ਦਿਓ।
ਬਦਮਾਸ਼ਾਂ ਵੱਲੋਂ ਜਿਹੜੀ ਕਿ ਅੱਜ ਤਾਬੜਤੋੜ ਗੋਲੀਆਂ ਜਿਹੜੀਆਂ ਚਲਾਈ ਗਈਆਂ Ludhiana ਦੇ ਖੁੱਡ ਮਹੱਲੇ ਦੇ ਵਿੱਚ ਪ੍ਰਿੰਕਲ ਹਾਊਸ ਦੁਕਾਨਦਾਰ ਦੇ ਦੁਕਾਨਦਾਰ ਦੇ ਮੇਰੇ ਵਰਕਸ਼ਾਪ ਨਾਲ ਕਰਮਚਾਰੀ ਨਾਲ ਮੌਜੂਦ ਹੈ। ਭਾਜੀ, ਕੀ ਹੋਇਆ ਕੀ ਸੀਗਾ ਇੱਥੇ? ਕਿਆ ਦੱਸਿਆ ਜਾ ਰਿਹਾ ਕਿ ਗੋਲੀਆਂ ਚਲਾਈਆਂ ਗਈਆਂ ਨੇ?
ਵੀਰੇ, ਅਸੀਂ ਨਾ ਗਾਹਕ ਅਟੈਂਡ ਕਰ ਰਹੇ ਸੀਗੇ, ਇੱਥੇ ਖੜੇ ਸੀਗੇ, ਮਗਰ ਭਾਜੀ ਬੈਠਾ ਹੋਇਆ ਸੀਗਾ, ਆਪਾਂ ਟੈਟੂ ਸੈੱਟ ਕਰਾ ਕੇ ਬੈਠੇ ਸੀਗੇ ਜੀ। ਚਾਰ ਪੰਜ ਜਣੇ ਆਏ ਆ, ਮੂੰਹ ਤੇ ਰੁਮਾਲ ਬੰਨੇ, ਉਹਨਾਂ ਨੇ ਇਹ ਨਹੀਂ ਦੇਖਿਆ ਲੇਡੀਜ਼ ਗਾਹਕ ਖੜੇ ਆ, ਲੇਡੀਜ਼ ਬੈਠੇ ਨੇ, ਉਹਨਾਂ ਨੇ ਆਂਦੇ ਫੈਰ ਹੀ ਮਾਰੇ ਆ ਭਾਜੀ।
ਕੁਝ ਪਤਾ ਹੋਊਗਾ ਕਿ ਕਿੰਨੇ ਕੁ ਫਾਇਰ ਕੱਢੇ ਤੇ ਕਿਤੇ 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 ਲੱਗੀ?
ਭਾਜੀ, ਭਾਈ ਦੇ ਭਾਈ ਦੇ ਆਹ ਦੇਖੋ ਟੋਪੀ ਆ ਜੀ ਭਾਈ ਦੀ, ਭਾਈ ਨੇ ਟੋਪੀ ਪਾਈ ਹੋਈ ਸੀਗੀ ਐ।
ਭਾਜੀ ਦਾ ਕੀ ਨਾਮ ਹੈ?
ਪ੍ਰਿੰਕਲ ਆ ਜੀ ਨਾ ਭਾਈ ਦਾ। ਹਾਂਜੀ ਹਾਂਜੀ, ਅਸੀਂ ਅਸੀਂ ਤਾਂ ਬੈਠੇ ਸੀਗੇ ਜੋ ਉਹਨਾਂ ਫੈਰ ਅਸੀਂ ਲੰਮੇ ਪੈ ਗਏ ਭਾਜੀ, ਇੱਥੇ ਗਾਹਕ ਸਾਰੇ ਕਸਟਮਰ ਲੰਮੇ ਪੈ ਗਏ, ਉਹਨਾਂ ਨੇ ਇਹ ਨਹੀਂ ਦੇਖਿਆ, ਬਸ ਫੈਰ ਹੀ ਮਾਰ, ਮਤਲਬ ਇੱਕ ਵਾਰੀ ਦਿਮਾਗ 'ਚ ਕਹਿੰਦੇ ਨਾ ਬਿਠਾ ਕੇ ਅਸੀਂ ਮਾਰਨਾ ਹੀ ਮਾਰਨਾ ਜੀ, ਬਸ ਇਹ ਚੀਜ਼ ਆ ਜੀ।
ਕੀ ਉਹ ਭਈਏ ਸੀਗੇ ਕਿ ਕੀ ਕੌਣ ਸੀਗੇ?
ਭਾਜੀ, ਇਹਦਾ ਮੂੰਹ ਤੇ ਰੁਮਾਲ ਬੰਨਿਆ ਹੋਇਆ ਸੀਗਾ, ਉਹ ਕਿਹੜਾ ਮਤਲਬ ਫੈਰ ਹੀ ਮਾਰਿਆ ਉਹਨਾਂ ਨੇ ਭਾਜੀ।
ਕੁਝ ਪਤਾ ਕਿ ਕਿਹਦੇ ਤੇ ਆਏ ਸੀਗੇ?
ਇਹ ਨਹੀਂ ਪਤਾ ਭਾਜੀ, ਅਸੀਂ ਤਾਂ ਅੰਦਰ ਸੀਗੇ ਭਾਜੀ ਜਦੋਂ ਭਾਈ ਦੇ ਫੈਰ ਵੱਜਿਆ ਵਾ, ਜੋ ਉਹ ਵਾਪਸ ਫੇਰ ਆ ਕੇ ਉਹਨਾਂ ਨੇ ਫੈਰ ਮਾਰੇ ਆ।
ਫਾਇਰ ਕਿ- ਕਿੱਥੇ ਵੱਜਿਆ ਫਾਇਰ ਭਾਈ ਦੇ?
ਇਹ ਭਾਜੀ ਹਲੇ ਕੁਛ ਨਹੀਂ ਪਤਾ, ਭਾਈ ਤਾਂ ਗਿਰ ਗਏ ਸੀਗੇ ਇਹ। ਹਾਂ, ਇਹ ਨਹੀਂ ਪਤਾ ਲੱਗਾ ਕਿੱਥੇ ਫੈਰ ਵੱਜਿਆ ਭਾਈ ਦੇ, ਪਰ ਤੁਸੀਂ ਟੋਪੀ ਤੋਂ ਅੰਦਾਜ਼ਾ ਲਾ ਸਕਦੇ ਹੋ ਕਿੱਦਾਂ ਟੋਪੀ ਪਾਈ ਤੇ ਕਿੱਦਾਂ ਟੋਪੀ ਛੜੀ ਹੋਈ ਹੈ ਜੀ, ਇਹ ਚੀਜ਼ ਆ।
ਤੇ ਤੇ ਹੋਰ ਵੀ ਕਿਸੇ ਦੇ ਵੱਜੀ ਹੈ ਗੋਲੀ?
ਹਾਂਜੀ, ਇਹ ਪਾਰਟਨਰ ਦੀ ਦੀਦੀ ਹੈ ਇੱਕ ਪਾਰਟਨਰ, ਤੇ ਉਹਨਾਂ ਦੇ ਪਿੱਠ ਤੇ ਲੱਗੀ ਹੈ ਜੀ ਗੋਲੀ। ਹਾਂਜੀ।
ਉਹਨਾਂ ਦਾ ਕੀ ਨਾਮ ਹੈ?
ਨਬੂ ਜੀ।
ਕਿੰਨੀ ਉਮਰ ਉਹਨਾਂ ਦੀ?
ਉਮਰ ਦਾ ਨਹੀਂ ਪਤਾ ਜੀ ਆਪਾਂ ਨੂੰ।
ਤੇ ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਸਮਥਿੰਗ ਹੋਈ ਅੱਧਾ ਘੰਟਾ, ਛੇ ਵਜੇ ਲਾ ਲਓ ਭਾਜੀ, ਛੇ ਵਜੇ ਦੀ ਆ।
ਸਾਢੇ ਛੇ ਤੋਂ ਲੈ ਕੇ ਛੇ, ਸਾਢੇ ਛੇ ਵਜੇ ਤੱਕ ਦੇਖ ਸਕਦੇ ਹੋ, ਟੋਪੀ ਹੈ ਜਿਹੜੀ ਕੀ ਹੈ ਅ, ਪ੍ਰਿੰਕਲ ਨਾਂ ਦੇ ਵਿਅਕਤੀ ਨੇ ਜਿਹੜੀ ਪਾਈ ਹੋਈ ਸੀ, ਇਹ ਗੋਲੀ ਚ- ਚੀਰਦੀ ਉਸ ਨੂੰ ਛੂ ਕੇ ਚਲੀ ਗਈ। ਤੇ ਹਾਲਾਂਕਿ ਦੱਸਿਆ ਜਾ ਰਿਹਾ ਕਿ ਸੀਐਮਸੀ ਦਾਖਲ ਨੇ ਕਿਦਾਂ ਨੇ?
ਹਾਂਜੀ, ਸੀਐਮਸੀ ਲੈ ਕੇ ਗਏ ਆ ਜੀ।
ਹਾਂਜੀ ਹਾਂਜੀ।
ਹਾਲਾਂਕਿ ਦੱਸਿਆ ਜਾ ਰਿਹਾ ਕਿ ਜਾਨਮਤ ਜਾਣਕਾਰੀ ਅਨੁਸਾਰ ਸੀਐਮਸੀ ਦਾਖਲ ਨੇ ਤੇ ਪੰਜਾਬ ਦਾ ਮਾਹੌਲ ਲਗਾਤਾਰ ਅ, ਖਰਾਬ ਹੁੰਦਾ ਜਾ ਰਿਹਾ ਹੈ। ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਅ, ਤਾਬੜਤੋੜ ਗੋਲੀਆਂ ਜਿਹੜੀਆਂ ਦੇ ਮਾਲਕ ਦੇ ਤਾਬੜਤੋੜ ਜਿਹੜੀ ਗੋਲੀਆਂ ਜਿਹੜੀ ਕੀ ਹੈ ਚਲਾਈ ਜਾ ਰਹੀ ਹੈ। ਇਸੀ ਜਗ੍ਹਾ ਤੇ ਮੌਜੂਦ ਸੀ ਉਹ ਵਿਅਕਤੀ, ਪ੍ਰਿੰਕਲ ਨਾਂ ਦਾ ਵਿਅਕਤੀ, ਜਿਹੜਾ ਕਿ ਇੱਥੇ ਬੈਠ ਕੇ ਜਾਂ ਬੈਠ ਕੇ ਆਪਣੀ ਦੁਕਾਨਦਾਰੀ ਕਰ ਰਿਹਾ ਸੀ ਤੇ ਕੁਝ ਅਣਪਛਾਤੇ ਬਦਮਾਸ਼ ਆਂਦੇ ਨੇ ਤੇ ਤਾਬੜਤੋੜ ਜਿਹੜੀ ਕੀ ਹੈ ਗੋਲੀਆਂ ਛੱਡ ਚਲਾਉਂਦੇ ਨੇ ਤੇ ਇੱਕ ਮਹਿਲਾ ਵੀ ਜਿਹੜੀ ਕੀ ਹੈ ਦੱਸੀ ਜਾ ਰਹੀ ਹੈ ਘਾਇਲ ਹੋਈ ਹੈ, ਉਸ ਨੂੰ ਵੀ ਜਿਹੜੀ ਕੀ ਹੈ ਗੋਲੀ ਲੱਗੀ ਹੈ। ਹਾਲਾਂਕਿ ਪੁਸ਼ਟੀ ਇਸ ਦੀ ਅਸੀਂ Ludhiana Live ਨਹੀਂ ਕਰਦਾ, ਪਰ ਜਾਣ ਮੁਤਾਬਿਕ ਜਾਣਕਾਰੀ ਮੁਤਾਬਿਕ ਜ਼ਰੂਰ ਪਤਾ ਪਤਾ ਲੱਗਾ। ਭਾਜੀ, ਪੰਜਾਬ ਦਾ ਮਾਹੌਲ ਲਗਾਤਾਰ ਖਰਾਬ ਹੁੰਦਾ ਹੈ, ਤਾਬੜਤੋੜ ਸ਼ਰੇਆਮ ਜਿਹੜੀਆਂ ਗੋਲੀਆਂ ਚਲਾਈ ਗਈਆਂ, ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਹੋ? ਸੁਰੱਖਿਅਤ ਹੈ?
ਸੁਣਿਆ ਸੀਗਾ, ਸੁਣਿਆ ਸੀਗਾ ਆਮ ਬੰਦੇ ਦੀ ਸਰਕਾਰ ਆਏਗੀ, ਔਰ ਆ ਦੇਖ ਲਓ, ਆਮ ਬੰਦੇ ਦੀ ਸਰਕਾਰ, ਆਮ ਬੰਦਾ ਤਾਂ ਸੁਰੱਖਿਅਤ ਹੀ ਹੈ ਨਹੀਂਗਾ। ਕੀ ਹਾਲਾਤ ਬਣੇ ਪਏ ਨੇ ਪੰਜਾਬ ਦੇ, ਗੁੰਡਾ ਰਾਜ ਸ਼ਰੇਆਮ। ਆ ਸੌ ਮੀਟਰ ਤੇ ਥਾਣਾ ਵਾ, ਇਧਰੋਂ ਲੰਘਣਾ ਪੈਦਲ ਔਖਾ ਹੁੰਦਾ। ਹਿੰਮਤ ਦੇਖੋ, ਚਾਰ ਜਾਣੇ ਆ ਕੇ ਇੱਥੇ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ, ਔਰ ਇੱਕ ਜਾਣੇ ਦੇ ਕੈਪ ਤੇ ਲੱਗੀ ਆ ਪ੍ਰਿੰਕਲ ਜੀ ਦੇ, ਤੇ ਦੂਜੇ ਇੱਕ ਦੇ ਮੈਂ ਕਿਹਾ ਪਿੱਠ ਤੇ ਗੋਲੀ ਲੱਗੀ ਆ। ਦੇਖੋ, ਦੁਕਾਨਦਾਰ ਵੀ ਸੇਫ ਨਹੀਂ ਹੈਗਾ, ਵਪਾਰੀ ਵਰਗ ਸੇਫ ਨਹੀਂ ਹੈਗਾ। ਫੇਰ ਕਹਿੰਦੇ ਨੇ ਲੋਕੀ ਪੰਜਾਬ ਦੇ ਬੱਚੇ ਬਾਹਰ ਜਾ ਰਹੇ ਨੇ, ਬਾਹਰ ਪਲਾਇਨ ਕਰ ਰਹੇ, ਆਊਟ ਆਫ ਕੰਟਰੀ ਨਹੀਂ ਜਾਣਗੇ ਜੇ ਜਾਨ ਬਚਾਣੀ ਆ ਤੇ ਹੋਰ ਉਹ ਕਿੱਥੇ ਜਾਣ? ਮਾਨ ਸਾਹਿਬ, ਥੋੜਾ ਜਿਹਾ ਇਹਨਾਂ ਗੱਲਾਂ ਵੱਲ ਧਿਆਨ ਦਿਓ।
ਕਿੰਨੇ ਕੁ ਜਾਣੇ ਸੀ, ਕੁਝ ਪਤਾ ਲੱਗਿਆ ਵਿਅਕਤੀ ਕਿੰਨੇ ਕੇ
ਸੁਣਨ ਚ ਆਇਆ ਤਕਰੀਬਨ ਚਾਰ ਜਾਣੇ ਆ, ਕਹਿੰਦੇ ਮੂੰਹ ਦੇ ਉੱਤੇ ਰੁਮਾਲ ਵਗੈਰਾ ਕੁਝ ਕਵਰ ਕੀਤਾ ਹੋਇਆ ਸੀਗਾ। ਉਹ ਆ ਕੇ ਤੇ ਸ਼ਰੇਆਮ ਗਾਹਕਾਂ ਦੇ ਸਾਹਮਣੇ ਆ ਕੇ ਗੋਲੀਆਂ ਚਲਾ ਕੇ ਗਏ ਨੇ। ਜੇ ਇਹ ਹਾਲਾਤ ਰਿਹਾ ਤਾਂ ਆ ਪੰਜਾਬ ਦਾ ਕੀ ਹਾਲਾਤ ਹੋਏਗਾ? ਤਕਰੀਬਨ ਇਦਾਂ ਦੀ ਸਰਕਾਰ ਮੈਂ ਕਦੀ ਨਹੀਂ ਦੇਖੀ ਸੀ ਜੋ ਆ ਹੁਣ ਹਾਲਾਤ ਹੋਏ ਪਏ ਨੇ।
ਕਿਹਦੇ ਕਿਹਦੇ ਤੇ ਸਵਾਰ ਸੀ, ਕੁਝ ਪਤਾ ਲੱਗਿਆ ਇੱਦਾਂ ਦਾ?
ਮੈਨੂੰ ਇਹਦੇ ਬਾਰੇ ਨਹੀਂ ਪਤਾ, ਮੈਂ ਤਾਂ ਲੰਘਿਆ ਜਾਂਦਾ ਸੀਗਾ ਔਰ ਮੈਂ ਦੇਖਿਆ ਵੀ ਪ੍ਰਿੰਕਲ ਜੀ ਦੇ ਇੱਥੇ ਰਸ਼ ਪਿਆ ਵਾ। ਮੈਂ ਦੇਖਣ ਆਇਆ ਤਾਂ ਦੇਖਿਆ ਕਹਿੰਦੇ ਇੱਥੇ ਗੋਲੀਆਂ ਚੱਲੀਆਂ ਨੇ।
ਤੁਸੀਂ ਤੁਸੀਂ ਅੰਦਰ ਸੀਗੇ ਇੱਥੇ ਉਸ ਟਾਈਮ?
ਮੈਂ ਮੈਂ ਭਾਈ ਇੱਥੇ ਦਾ ਹੈ ਵੈਸੇ ਮੈਨੇਜਰ, ਮੈਂ ਨਹੀਂ ਸੀਗਾ ਇੱਥੇ, ਮੈਂ ਮਾਰਕੀਟ ਗਿਆ ਹੋਇਆ ਸੀ ਸ਼ੂ ਦਾ ਆਰਡਰ ਦੇਣ।
ਅੱਛਾ, ਤੇ ਤੇ ਤੁਹਾਨੂੰ ਸੂਚਨਾ ਮਿਲੀ ਗੋਲੀ ਚੱਲਣ ਦੀ?
ਮੈਂ ਆਇਆ ਵਾਂ ਇੱਧਰੋਂ ਆਰਡਰ ਦੇ ਕੇ ਇੱਥੇ ਪਹੁੰਚਿਆ ਵਾਂ, ਭੀੜ ਹੀ ਭੀੜ, ਮੈਂ ਦੇਖਿਆ ਪਤਾ ਨਹੀਂ ਕੀ ਹੈ ਉੱਥੇ। ਉਹ ਤਾਂ ਕਹਿੰਦੇ ਗੋਲੀਆਂ ਚੱਲੀਆਂ, ਮੈਂ ਉੱਥੋਂ ਹੀ ਮਾਲ ਛੱਡ ਕੇ ਭੱਜਦਾ ਆਇਆ ਅੰਦਰ।
ਹਾਲਾਂਕਿ ਸੀਸੀਟੀਵੀ ਵੀ ਲੱਗੇ ਹੋਏ ਆ, ਸੀਸੀਟੀਵੀ ਦੇ ਤਸਵੀਰਾਂ ਕੈਦ।
ਉਹ ਵੀ ਲੱਗੇ ਹੋਏ, ਉੱਧਰ ਵੀ ਲੱਗੇ ਹੋਏ।
ਅੱਛਾ, ਮੈਂ ਦੱਸਿਆ ਜਾ ਰਿਹਾ ਬਦਮਾਸ਼ ਜਿਹੜੇ ਅੰਦਰ ਆ ਗਏ ਸੀ ਇੱਥੇ ਇੱਥੇ
ਇੱਥੇ ਵੀਰੇ, ਇੱਥੇ ਇੱਥੋਂ ਗੋਲੀ, ਭਾਈ ਹੋਣੀ ਇੱਥੇ ਬੈਠੇ ਹੋਏ ਸੀ।
ਅੱਛਾ, ਸੋ ਬਿਲਕੁਲ ਇੱਥੇ ਆ ਕੇ ਜਿਹੜੇ ਕਿ ਬਦਮਾਸ਼ਾਂ ਨੇ ਜਿਹੜੇ ਕੀ ਹੈ ਗੋਲੀ ਜਿਹੜੀ ਕਿ ਤਾਬੜਤੋੜ ਆਪਣੀ ਗੋਲੀ ਬੰਦੂਕ ਕੱਢੀ ਤੇ ਤਾਬੜਤੋੜ ਜਿਹੜੀ ਕਿ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਹਾਲਾਂਕਿ ਮਕਾਨ ਜਿਹੜਾ ਕਿ ਦੁਕਾਨਦਾਰ ਦਾ ਮਾਲਕ ਸੀਗਾ ਉੱਥੇ ਬੈਠਾ ਹੋਇਆ ਸੀਗਾ ਤੇ ਇੱਕ ਮਹਿਲਾ ਵੀ ਜਿਹੜੀ ਕੀ ਹੈ ਨਾਲ ਬੈਠੀ। ਦਹਿਸ਼ਤ ਦਾ ਮਾਹੌਲ ਜਿਹੜਾ ਕੀ ਹੈ ਪੈਦਾ ਹੋਇਆ ਹੋਇਆ ਖੁੱਡ ਮਹੱਲੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਇੱਕ ਤਸਵੀਰ ਇੱਧਰ ਦੀ ਵੀ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਉੱਥੇ ਵੀ ਇੱਕ ਫਾਇਰ ਕੱਢਿਆ ਹੋਇਆ ਤੇ ਕਿ ਦੇਖ ਸਕਦੇ ਹੋ ਕਿ ਸ਼ੀਸ਼ਾ ਵੀ ਜਿਹੜਾ ਕੀ ਹੈ ਤੋੜਿਆ ਗਿਆ ਹੈ, ਇਹ ਖੂਨੋਂ ਲਪਤ ਖੂਨ ਖੂਨ ਵੀ ਜਿਹੜਾ ਕੀ ਥੱਲੇ ਲੱਗਿਆ ਹੋਇਆ। ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ, ਸੀਸੀਟੀਵੀ ਜਿਹੜੇ ਕੀ ਖੰਗਾਲੇ ਜਾ ਰਹੇ ਨੇ ਪੁਲਿਸ ਵੱਲੋਂ। ਸ਼ੀਸ਼ੇ ਦੀ ਦੇਖ ਸਕਦੇ ਹੋ ਤੁਸੀਂ ਦੁਕਾਨ ਦੇ।
ਮੁਤਾਬਕ ਹਾਲੇ ਤੱਕ ਇਹ ਨਹੀਂ ਪਤਾ ਚੱਲਿਆ ਕਿ ਕਿੰਨੇ ਕੁ ਜਿਹੜੇ ਕੀ ਹੈ ਫਾਇਰ ਰਾਉਂਡ ਕੱਢੇ ਗਏ ਨੇ। ਹਾਲਾਂਕਿ ਬਦਮਾਸ਼ਾਂ ਦੇ ਵੱਲੋਂ ਜਿਹੜਾ ਕੀ ਹੈ ਤਾਬੜਤੋੜ ਗੋਲੀਆਂ ਦਾ ਇੱਕ ਮਾਲਕ ਦੇ ਉੱਤੇ ਚਲਾਈ ਗਈ, ਪਰ ਗੰਭੀਰ ਰੂਪ ਦੇ ਹਾਲਾਤ ਦੇ ਵਿੱਚ ਉਸ ਨੂੰ ਸੀਐਮਸੀ ਵਿੱਚ ਦਾਖਲ ਕੀਤਾ ਗਿਆ ਹੈ ਤੇ ਹੁਣ ਸੀਸੀਟੀਵੀ ਵੀ ਅ, ਖੰਗਾਲੇ ਜਾ ਰਿਹਾ ਹੈ ਪੰਜਾਬ ਪੁਲਿਸ ਵੱਲੋਂ। ਹਾਲਾਂਕਿ ਸ਼- ਧਰਮਪੁਰ ਚੌਂਕੀ ਦੇ ਵੱਲੋਂ ਇੰਚਾਰਜ ਵੱਲੋਂ ਇੰਚਾਰਜ ਮੌਕੇ ਤੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਸੀਸੀਟੀਵੀ ਅੰਦਰ ਜਿਹੜੇ ਕੀ ਹੈ ਖੰਗਾਲੇ ਜਾ ਰਹੇ ਨੇ ਲਗਾਤਾਰ, ਜਿਹੜੇ ਕਿ ਖੰਗਾਲੇ ਤੇ ਹੋਰ ਵੀ ਮਹੱਲੇਦਾਰ ਵੀ ਇਕੱਠੇ ਹੋ ਜਾਂਦੇ ਤੇ ਨਾ ਹੋਰ ਵੀ ਲੋਕ ਵਪਾਰੀਆਂ ਨਾਲ ਗੱਲਬਾਤ ਕਰ, ਵਪਾਰੀ ਇਕੱਠੇ ਹੋਏ ਹੋਏ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਕਿ ਅਸਲ ਦੇ ਵਿੱਚ ਜਿਹੜਾ ਕੀ ਹੈ ਵ- ਅ, ਵਪਾਰ ਕਰ ਸਕਦੇ ਆ ਕਿ ਨਹੀਂ ਕਰ ਸਕਦੇ ਆ। ਅ, ਭਾਜੀ, ਕੀ ਲੱਗਦਾ ਵਪਾਰ ਤੁਸੀਂ ਇੱਥੇ ਕਰ ਸਕਦੇ ਹੋ ਜੀ, ਜਿਵੇਂ ਕਿ ਤਾਬੜਤੋੜ ਬਦਮਾਸ਼ ਗੋਲੀਆਂ ਚਲਾ ਰਹੇ ਨੇ? ਦਹਿਸ਼ਤ ਦਾ ਮਾਹੌਲ ਜਿਹੜਾ ਕੀ ਹੈ Ludhiana ਦੇ ਅ, ਖੁੱਡ ਮਹੱਲੇ ਦੇ ਪੈਦਾ ਹੋਇਆ। ਪਰ ਸਰ, ਕਿਸ ਤਰ੍ਹਾਂ ਦੇ ਦਿਓ ਰਿਹਾਇਸ਼ੀ ਇਲਾਕਾ ਵੈ, ਸਰ ਕਿਸ ਤਰ੍ਹਾਂ ਦੇ ਦਿਓ ਰਿਹਾਇਸ਼- ਰਿਹਾਇਸ਼ੀ ਇਲਾਕਾ ਵੈ ਤੇ ਵਪਾਰੀ ਵੀ ਸਾਰੇ ਇੱਥੇ ਨੇ।
ਭਾਜੀ, ਮੈਂ ਕੁਛ ਨਹੀਂ ਕਹਿ ਸਕਦਾ, ਆਪਾਂ ਨੂੰ ਨਹੀਂ ਹੈਗਾ।
ਨਹੀਂ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ ਜਿਹੜਾ ਕੀ ਹੈ ਦਹਿਸ਼ਤ ਦਾ ਮਾਹੌਲ?
ਮਾਹੌਲ ਤਾਂ ਖਰਾਬ ਹੀ ਹੈ, ਦੇਖੋ ਸ਼ਰੇਆਮ ਚਲਦੀ ਆ ਪਈ ਫਾਇਰਿੰਗ, ਮਾਹੌਲ ਤਾਂ ਖਰਾਬ ਹੀ ਹੈ।
ਭਾਜੀ, ਇੱਕ ਤੁਸੀਂ ਵਪਾਰੀ ਹੋ, ਪਰ ਦੁਕਾਨ ਦੇ ਅੰਦਰ ਕੋਈ ਕਸਟਮਰ ਆਇਆ ਹੋਵੇ ਤੇ ਉਹ ਜੇ ਕੱਲ ਨੂੰ ਇਦਾਂ ਇਦਾਂ ਹੀ ਬਦਮਾਸ਼ ਜਿਹੜੇ ਕਿ ਫਾਇਰ ਕਰਦੇ ਹੋ ਤੇ ਕੱਲ ਨੂੰ ਕਸਟਮਰ ਨੂੰ ਵੀ ਲੱਗ ਸਕਦੀ ਹੈ।
ਹਾਂਜੀ ਹਾਂਜੀ ਹਾਂ ਭਾਜੀ, ਕਿਉਂ ਨਹੀਂ ਵੱਜ ਸਕਦੀ? ਕੋਈ ਵੀ ਬੰਦੇ ਨੂੰ ਵੱਜ ਸਕਦੀ ਹੈ।
ਸੋ ਬਿਲਕੁਲ ਅ, ਰਿਹਾਇਸ਼ੀ ਏਰੀਆ ਵੈ ਤੇ ਇੱਥੇ ਅ, ਕਈ ਦੁਕਾਨਾਂ ਨੇ, ਕਈ ਵਪਾਰੀ ਨੇ ਇੱਥੇ ਜਿਹੜੇ ਕੀ ਹੈ ਕੰਮ ਕਰਦੇ ਨੇ। ਅ, ਉਹ ਇੱਥੇ ਅ, ਵੱਡੀ ਦੁਰਘਟਨਾ ਵੀ ਜਿਹੜੀ ਕੀ ਹੈ ਘਟ ਸਕਦੀ, ਪਰ ਅ, ਪੁਲਿਸ ਲਗਾਤਾਰ ਅਲੱਗ-ਅਲੱਗ ਐਂਗਲਾਂ ਤੋਂ ਜਿਹੜੀ ਕੀ ਹੈ ਛਾਣਬੀਨ ਕਰ ਰਹੀ ਹੈ, ਅ, ਵਿਅਕਤੀਆਂ ਨੂੰ ਸੀਸੀਟੀਵੀ ਮਾਧਿਅਮ ਰਾਹੀਂ ਦੇਖ ਰਹੀ ਹੈ, ਤਸਵੀਰਾਂ ਦੇਖ ਰਹੀ ਹੈ ਕਿ ਕੌਣ ਉਹ ਸ਼ਖਸ ਸੀਗੇ, ਕਿਹੜੇ ਉਹ ਵਿਅਕਤੀ ਸੀਗੇ ਜਿਹੜੇ ਕਿ ਅ, ਆਏ ਸੀਗੇ। ਹਾਲਾਂਕਿ ਜਾਣਕਾਰਾਂ ਮੁਤਾਬਕ ਅ, ਦੱਸਿਆ ਜਾ ਰਿਹਾ ਹੈ ਕਿ ਲੋਕਾਂ ਦੇ ਵੱਲੋਂ ਕਿ ਪੈਦਲ ਜਿਹੜੇ ਕੀ ਹੈ ਅ, ਵਿਅਕਤੀ ਆਏ ਸੀਗੇ ਤੇ ਅ, ਅ, ਤਾਬੜਤੋੜ ਗੋਲੀਆਂ ਜਿਹੜੀ ਕੀ ਹੈ ਇੱਥੇ ਅ, ਇੱਕ ਨਿੱਜੀ ਦੁਕਾਨ ਦੇ ਵਿੱਚ ਚਲਾਉਂਦੇ ਤੇ ਮਾਲਕ ਉੱਤੇ ਵੀ ਚਲਾਉਂਦੇ, ਇੱਕ ਅ, ਮਹਿਲਾ ਦੇ ਉੱਤੇ ਵੀ ਜਿਹੜੀ ਕੀ ਹੈ ਗੋਲੀ ਚੱਲਦੀ ਲੱਗਦੀ ਹੈ। ਇਹ ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ ਕਿ ਲਗਾਤਾਰ ਜਿਹੜੀ ਕੀ ਹੈ ਅ, ਪੁਲਿਸ ਜਿਹੜੀ ਕੀ ਹੈ ਛਾਣਬੀਨ ਕਰਦੀ ਹੋਈ ਨਜ਼ਰ ਆ ਰਹੀ ਹੈ। ਇਹਦਾ ਹਾਲਤ ਕਿੱਦਾਂ ਅੰਕਲ, ਦੱਸ ਰਹੇ ਕੀ ਹੈ?
ਠੀਕ ਹੈ ਬੇਟਾ, ਖਤਰੇ ਤੋਂ ਬਾਹਰ ਹੈ। ਪੰਜ ਤੋਂ ਛੇ ਗੋਲੀਆਂ ਲੱਗੀਆਂ ਪ੍ਰਿੰਕਲ ਦੇ, ਇੱਕ ਮੋਢੇ ਤੇ ਲੱਗੀ ਏ, ਇੱਕ ਇੱਥੋਂ ਸਿਰ ਦੇ ਕੋਲੋਂ ਫੈਰ ਨਿਕਲਿਆ ਤੇ ਚਾਰ ਤੋਂ ਪੰਜ ਗੋਲੀਆਂ ਲੱਤ ਤੇ ਲੱਗੀਆਂ ਨੇ। ਤੇ ਉਹ ਚਾਰ ਤੋਂ ਪੰਜ ਜਣੇ ਸੀਗੇ, ਤਿੰਨ ਸਕੂਟਰ ਮੋਟਰਸਾਈਕਲਾਂ ਤੇ ਆਏ ਸੀਗੇ ਤੇ ਆਂਦਿਆਂ ਸਾਰ ਉਹਨਾਂ ਨੇ ਫਾਇਰਿੰਗ ਚਾਲੂ ਕਰ ਦਿੱਤੀ। ਜਿਨ੍ਹਾਂ ਨੇ ਇਹਨੇ ਜਵਾਬੀ ਫਾਇਰ ਕੀਤੇ ਇੱਕ ਦੋ, ਲੇਕਿਨ ਉਹਨਾਂ ਨੂੰ ਕਿਸੇ ਨੂੰ ਲੱਗੀ ਨਹੀਂ ਹੈਗੀ ਤੇ ਉਹ ਲਲਕਾਰੇ ਮਾਰਦੇ ਹੋਏ ਚਲੇ ਗਏ ਗੋਲੀਆਂ ਮਾਰ ਕੇ। ਹਾਂਜੀ, ਆ ਮਹਿਲਾ ਦੇ ਲੱਗੀ, ਜਿਹੜੀ ਨਾ ਕੁੜੀ ਨਾਲ ਟੈਟੂ ਬਣਾਉਂਦੀ ਹੈ ਨਾ, tattoo tattoo trend, Navjeet Kaur, tattoo and trend, ਉਹ ਵੀ ਪ੍ਰਿੰਕਲ ਦਾ ਨਾ। ਹਾਂਜੀ, ਤੇ ਠੀਕ ਹੈ ਅੱਗੇ ਨਾਲੋਂ, ਵੈਸੇ ਕੋਈ ਆਪਰੇਸ਼ਨ ਹੋਏਗਾ ਉਸ ਤੋਂ ਬਾਅਦ ਪਤਾ ਲੱਗੇਗਾ।
ਲੱਤ ਤੇ, ਦੋਨੋਂ ਲੱਤਾਂ ਤੇ ਲੱਗੀਆਂ ਹੈਗੀਆਂ ਨੇ। ਮੇਰਾ ਬੰਟੀ ਹੈ, ਉਹਦਾ ਬ੍ਰਦਰ ਆ ਮੈਂ। ਲੈਫਟ ਵਾਲੀ ਲੱਤ ਤੇ ਤਿੰਨ ਲੱਗੀਆਂ ਨੇ, ਰਾਈਟ ਵਾਲੀ ਤੇ ਦੋ ਲੱਗੀਆਂ ਤੇ ਚੈਸਟ ਤੇ ਲੱਗੀ ਹੈ ਲੈਫਟ ਸਾਈਡ ਤੋਂ, ਬਾਂਹ ਦੇ ਸਾਈਡ ਤੋਂ ਬਾਂਹ ਦੇ ਉੱਤੇ ਦੋ ਲੱਗੀਆਂ ਨੇ। ਟੋਟਲ ਸੱਤ ਤੋਂ ਅੱਠ ਲੱਗੀਆਂ। ਦੋ ਗੋਲੀਆਂ ਕੁੜੀ ਦੇ ਲੱਗੀਆਂ, ਉਹਦੀ ਬੈਕ ਤੇ ਲੱਗੀਆਂ ਨੇ। ਦੁਸ਼ਮਣੀ ਭਾਜੀ ਐਵੇਂ ਹੈ ਕਿ ਪੂਰੀ ਅ, ਪੰਜਾਬ ਪੁਲਿਸ ਨੂੰ ਪਤਾ ਸੀਗਾ। ਇਹਨੇ ਆਪਣੀ ਰਿਟ ਵੀ ਪਾਈ ਹੋਈ ਸੀ, ਤਿੰਨ ਨੰਬਰ ਡਿਵੀਜ਼ਨ ਵਿੱਚ ਕੰਪਲੇਂਟ ਵੀ ਦਿੱਤੀ ਹੋਈ ਸੀਗੀ ਕਿ ਇਹਦੀ ਜਾਨ ਨੂੰ ਖਤਰਾ ਸੀਗਾ। ਰੈਗੂਲਰ ਸੀਪੀ ਸਾਹਿਬ ਨੂੰ ਇਸ ਚੀਜ਼ ਬਾਰੇ ਨੌਲੇਜ 'ਚ ਲੈ ਕੇ ਜਾ- ਆਇਆ ਜਾ ਰਿਹਾ ਸੀਗਾ, ਪਰ ਜਿੰਨੇ ਵੀ ਅਫਸਰ ਸੀਗੇ ਉਹ ਪ੍ਰਿੰਕਲ ਨੂੰ ਸੀਰੀਅਸਲੀ ਨਹੀਂ ਨਹੀਂ ਲੈਂਦੇ ਸੀਗੇ। ਇਹਦੀ ਕੰਪਲੇਂਟ ਨੂੰ ਸੀਰੀਅਸਲੀ ਨਾ ਲੈਣ ਦਾ ਅੱਜ ਇਹ ਕਾਰਨ ਮਿਲਿਆ ਵਾ। ਮਾਮਲਾ ਇਹ ਹੈ ਜੀ, ਪ੍ਰਿੰਕਲ ਨੂੰ ਆਲਰੇਡੀ ਕਾਫੀ ਥ੍ਰੈਟ ਆਂਦੀਆਂ ਸੀਗੀਆਂ। ਪਿੱਛੇ ਜਦੋਂ ਰੀਸੈਂਟਲੀ ਹਨੀ ਸੇਠੀ ਨੂੰ ਚੱਕਿਆ ਸੀਗਾ, ਉਹਦੇ ਵਿੱਚ ਖੁਲਾਸਾ ਹੋਇਆ ਸੀਗਾ ਤੇ ਉਹਦੇ 'ਚ ਦੱਸਿਆ ਵੀ ਗਿਆ ਸੀਗਾ ਕਿ ਪ੍ਰਿੰਕਲ ਨੂੰ ਮਾਰ ਜਾਨ ਤੋਂ ਮਾਰਨ ਦੀ ਸਾਜ਼ਿਸ਼ ਕੀਤੀ ਜਾਂਦੀ ਹੈ। ਇਹਦੇ ਵਿੱਚ ਸੀਪੀ ਸਾਹਿਬ ਦੀ ਨੌਲੇਜ ਦੇ ਵਿੱਚ ਲੈ ਕੇ ਆਏ ਸੀਗੇ, ਮੇਰੇ ਮਦਰ ਫਾਦਰ ਵੀ ਗਏ ਸੀਗੇ, ਪ੍ਰਿੰਕਲ ਵੀ ਜਾ ਕੇ ਕੰਪਲੇਂਟ ਦੇ ਕੇ ਆਇਆ। ਬਕਾਇਦਾ ਹਾਈ ਕੋਰਟ ਦੇ ਵਿੱਚ ਇਹਦੀ ਰਿਟ ਵੀ ਪਾਈ ਸੀ ਕਿ ਗਨਮੈਨ ਵਾਪਸ ਕਰ ਦਿੱਤੇ ਜਾਣ। ਇਹਨਾਂ ਨੇ ਗਨਮੈਨ ਇੱਕ ਮਹੀਨਾ ਪਹਿਲਾਂ ਪ੍ਰਿੰਕਲ ਦੇ ਵਾਪਸ ਲੈ ਲਏ ਸੀਗੇ ਤੇ ਕਾਫੀ ਦੇਰ ਤੋਂ ਉਹਨੂੰ ਪਰੇਸ਼ਾਨੀ ਕਰੀ ਜਾ ਰਹੀ ਸੀ। ਰੋਜ਼ ਉਹਨੂੰ ਥ੍ਰੈਟ ਦੀ ਕਾਲ ਆਉਂਦੀਆਂ ਸੀਗੀਆਂ, ਉਹਨੂੰ ਮਾਰਨ ਦੀ ਧਮਕੀ ਮਿਲਦੀ ਸੀਗੀ। ਜਿਹੜੀ ਆਪਣੇ ਇੱਥੇ ਜਿਹੜੇ ਅਫਸਰ ਸੀਗੇ, ਉਹਨਾਂ ਦੀ ਵੀ ਕਈਆਂ ਦੀ ਨੌਲੇਜ ਦੇ ਵਿੱਚ ਵੀ ਸੀਗਾ, ਬਟ ਇਹਨੂੰ ਪ- ਨਾਨੂ ਰਿਸ਼ਭ ਬੈਣੀਪਾਲ, ਜਿਹੜਾ ਨਾਨੂ ਬਦਮਾਸ਼ ਹੈ, ਉਹ ਹੈ।
ਧਮਕੀਆਂ ਦੇ ਕੌਣ ਰਿਹਾ ਸੀ?
ਉਸ ਤੋਂ ਇਲਾਵਾ ਦੋ ਚਾਰ ਉਹਦੇ ਜਿਹੜੇ ਨਾਲ ਚੱਲਦੇ ਨੇ, ਉਹ ਨੇ। ਇਹ ਗੈਂਗਵਾਰ ਕਰਨਾ ਚਾਹੁੰਦੇ ਸੀਗੇ ਇੱਥੇ। ਇਹਦੇ ਵਿੱਚ ਉਹਨੂੰ ਮਾਰਨ ਦੀ ਉਹਨੂੰ ਮਾਰਨ ਦੀ ਹਮੇਸ਼ਾ ਕੋਸ਼ਿਸ਼ ਦੇ ਵਿੱਚ ਰਹਿੰਦੇ ਸੀਗੇ। ਉਹ ਹਮੇਸ਼ਾ ਆਪਣੀ ਸੇਫ ਸਾਈਡ ਰਹਿੰਦਾ ਸੀ। ਆ ਕੁਝ ਦਿਨਾਂ ਤੋਂ ਉਹਨੇ ਦੁਕਾਨ ਦੇ ਉੱਤੇ ਆਪਣਾ ਕੰਮ ਕਰਨਾ ਸ਼ੁਰੂ ਕੀਤਾ ਸੀਗਾ, ਦੁਕਾਨ ਦੇ ਉੱਤੇ ਆਪਣਾ ਧਿਆਨ ਦੇ ਰਿਹਾ ਸੀ, ਬੂਟਾਂ ਵਾਲੀ ਦੁਕਾਨ ਤੇ ਬੈਠਾ ਸੀ। ਅੱਜ ਉਹ ਕੁਦਰਤੀ ਆਪਣਾ ਟੈਟੂ ਬਣਵਾ ਰਿਹਾ ਸੀਗਾ ਤੇ ਉਸ ਵਕਤ ਚਾਰ ਤੋਂ ਪੰਜ ਜਣੇ ਸੀ ਜਿਹੜੇ ਦੁਕਾਨ ਦੇ ਬਾਹਰ ਆਏ, ਇੱਕ ਦੋ ਜਣੇ ਅੰਦਰ ਆਏ, ਉਹਨਾਂ ਨੇ ਆਂਦੇ ਸਾਰ ਸਿੱਧੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਮੋਟਰਸਾਈਕਲਾਂ ਤੇ ਸੀਗੇ, ਦੋ ਮੋਟਰਸਾਈਕਲ ਸੀਗੇ ਤੇ ਤਕਰੀਬਨ ਸੀਐਮਸੀ ਚੌਂਕ ਦੇ ਵਿੱਚ ਜਿਹੜੀਆਂ ਛੇ ਸੱਤ ਦੁਕਾਨਾਂ ਨੇ, ਸਾਰੀਆਂ ਦੁਕਾਨਾਂ ਦੇ ਬਾਹਰ ਗੋਲੀਆਂ ਗੋਲੀਆਂ ਚਲਾ ਕੇ ਗਏ ਨੇ।
ਇਹਨਾਂ ਇਹਨਾਂ ਦੇ ਚਿਹਰੇ ਢੱਕੇ ਸੀਗੇ? ਇਹਨਾਂ ਇਹਨਾਂ ਚਿਹਰੇ ਢੱਕੇ ਹੋਏ ਸੀਗੇ?
ਹਾਂਜੀ, ਚਿਹਰਾ ਢਕਿਆ ਹੋਇਆ ਸੀਗਾ, ਬਟ ਇੱਕ ਬੰਦੇ ਦਾ ਨਕਾਬ ਉਤਰ ਗਿਆ ਸੀਗਾ। ਜਿਹੜਾ ਮੂਹਰੇ ਗੋਲੀਆਂ ਚਲਾਉਣ ਆਇਆ ਸੀ, ਉਹਦਾ ਉਤਰ ਗਿਆ ਸੀਗਾ।
ਪਹਿਲਾਂ ਕਦੇ ਦੇਖਿਓ ਇਸ ਏਰੀਏ 'ਚ ਮੁੰਡੇ?
ਭਾਜੀ, ਮੈਂ ਨਹੀਂ ਦੇਖੇ ਹੈਗੇ, ਪਰ ਇਹ ਜਿਹੜੇ ਬਦਮਾਸ਼ ਨੇ, ਜਿਨ੍ਹਾਂ ਦੇ ਪਰਚੇ ਚੱਲਦੇ ਪਏ ਆ, ਜਿਹੜੇ ਆਲਰੇਡੀ ਭਗੌੜੇ ਨੇ, ਇਹ ਤਾਂ ਪੰਜਾਬ ਪੁਲਿਸ ਨੂੰ ਪਤਾ ਹੋਊਗਾ ਨਾ। ਟੋਟਲ ਸਰ ਉੱਥੇ ਬਾਰਾਂ ਤੋਂ ਪੰਦਰਾਂ ਰਾਊਂਡ ਫਾਇਰ ਹੋਏ ਨੇ। ਪ੍ਰਿੰਕਲ ਨੂੰ ਸੱਤ ਫਾਇਰ ਲੱਗੇ ਨੇ। ਤਿੰਨ ਫਾਇਰ ਉਹਦੀ ਲੈਫਟ ਲੈਗ ਤੇ ਲੱਗੇ, ਦੋ ਰਾਈਟ ਤੇ ਲੱਗੇ ਆ, ਦੋ ਬਾਂਹ ਦੇ ਉੱਤੇ ਲੱਗੇ ਆ, ਇੱਕ ਚੈਸਟ ਤੇ ਲੱਗਾ ਵਾ।
ਤੇ ਨਵਜੀਤ ਦੇ ਕਿੰਨੀਆਂ ਲੱਗੀਆਂ ਨੇ ਜੀ?
ਨਵਜੀਤ ਤੇ ਦੋ ਗੋਲੀਆਂ ਲੱਗੀਆਂ, ਉਹਦੀ ਬੈਕ ਤੇ ਲੱਗੀਆਂ ਨੇ, ਉਹ ਸੀਰੀਅਸ ਹੈਗੀ ਕੁੜੀ।
ਤੇ
ਪ੍ਰਿੰਕਲ ਨੇ ਆਪਣੇ ਬਚਾਅ ਦੇ ਵਿੱਚ ਜਿਹੜੀ ਉਹਦੇ ਕੋਲ ਪਿਸਟਲ ਸੀਗੀ, ਉਹ ਖਾਲੀ ਕੀਤੀ, ਉਹਦੇ ਚ ਚਾਰ ਤੋਂ ਪੰਜ ਫਾਇਰ ਜਿਹੜੇ ਉਹਨੇ ਮਾਰੇ ਹੋਣਗੇ। ਹਜੇ ਸੀਰੀਅਸ ਹੈਗਾ ਜੀ, ਡਾਕਟਰਸ ਹਜੇ ਆਪਰੇਟ ਕਰਨਗੇ, ਉਸ ਤੋਂ ਬਾਅਦ ਹੀ ਕੁਝ ਪਤਾ ਲੱਗੇਗਾ।
ਤੁਹਾਡਾ ਗੁੱਡ ਨੇਮ?
ਮੇਰਾ ਤਲਵਿੰਦਰ ਹੈ, ਮੈਂ ਪ੍ਰਿੰਕਲ ਦਾ ਵੱਡਾ ਬ੍ਰਦਰ ਹਾਂ।
ਇਹ ਪ੍ਰਿੰਕਲ ਜਿਹੜਾ ਹੈਗਾ, ਇਹ ਤਿੰਨ ਨੰਬਰ ਏਰੀਆ ਦੇ ਵਿੱਚ ਇਹਦਾ ਇੱਕ ਸ਼ਾਪ ਹੈ, ਜਿੱਥੇ ਇਹ ਆਪਣੀ ਸ਼ਾਪ ਤੇ ਹਾਜ਼ਰ ਸੀ।
ਤਾਂ ਇਹਦੇ ਇਹਦੇ ਦੱਸਣ ਮੁਤਾਬਿਕ ਹੈ ਵੀ ਬੈਨੀਪਾਲ, ਰਿਸ਼ਵ ਬੈਨੀਪਾਲ ਤੇ ਨਾਲ ਉਹਦਾ ਸਹੁਰਾ ਤੇ ਹੋਰ ਜਿਹੜੇ ਤਿੰਨ ਚਾਰ ਲੋਕ ਜਿਨ੍ਹਾਂ ਨੇ ਆ ਕੇ ਮੇਰੇ ਤੇ ਫਾਇਰਿੰਗ ਕੀਤੀ ਤੇ ਉਹਦੇ ਵਿੱਚ ਮੇਰੇ ਜਿਹੜੇ ਇੰਜਰਡ ਹੋਇਆ। ਤਾਂ ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਨੇ ਜਿਹੜਾ ਦੱਸਿਆ ਵੀ ਉਹ ਹੁਣ ਹਾਲ ਦੀ ਘੜੀ ਠੀਕ ਠਾਕ ਬੋਲਦਾ, ਆਪਣੀ ਸਾਰੀ ਸਟੇਟਮੈਂਟ ਦੱਸਦਾ, ਸਾਰੇ ਹਾਲਾਤਾਂ ਬਾਰੇ ਦੱਸ ਰਿਹਾ। ਤਾਂ ਹੁਣ ਮੇਬੀ ਡਾਕਟਰ ਸਾਹਿਬ ਇਹਨੂੰ ਸ਼ਿਫਟ ਕਰ ਦੇਣਗੇ ਤੇ ਇਹਦਾ ਬੈਟਰ ਟਰੀਟਮੈਂਟ ਲਈ।
ਸਰ, ਦੂਸਰੇ ਪਾਸੇ ਉਹਨਾਂ ਨੇ ਇਲਜ਼ਾਮ
ਇਹਦੇ ਇਹਦੇ ਤਿੰਨ ਤੋਂ ਚਾਰ ਗੋਲੀਆਂ ਲੱਗੀਆਂ, ਬਟ ਜੋ ਇਹਦੇ ਦੱਸਣ ਮੁਤਾਬਿਕ ਹੈ ਵੀ ਵਜ੍ਹਾ ਰੰਜਿਸ਼ ਕੀ ਹੈ, ਵੀ ਇਹ ਕਿਉਂ ਹੋਇਆ। ਜਿਹੜੀ ਵਜ੍ਹਾ ਰੰਜਿਸ਼ ਹੈ ਇਹਦੀ ਪਰਿਵਾਰਿਕ ਤੇ ਘਰੇਲੂ ਹੈ, ਜਿਹੜਾ ਕਿ ਪਰਿਵਾਰਿਕ ਤੌਰ ਤੇ ਇਹਦੀ ਆਪਣੀ ਫੈਮਿਲੀ ਲਾਈਫ ਜਿਹੜੀ ਹੈ, ਜਿਹੜੀ ਕਿ ਇਹਦੀ ਵਾਈਫ ਹੈ, ਉਹ ਇਹਦੀ ਲਵ ਮੈਰਿਜ ਹੈ। ਜਿਹੜੇ ਉਹ ਲੋਕ ਹੈ ਇਹਦੇ ਸਹੁਰੇ ਘਰ ਤੋਂ ਜਿਹੜਾ ਉਹ ਸਪੋਰਟ ਕਰਦੇ ਆ। ਜਿਸ ਬੰਦੇ ਦਾ ਬੈਨੀਪਾਲ ਦਾ ਨਾਮ ਲੈ ਰਿਹਾ, ਜੋ ਇਹਦੇ ਇਨ-ਲਾਜ਼ ਦਾ ਬਹੁਤ ਨੇੜੇ ਦਾ, ਤੇ ਇਹਦੇ ਦੱਸਣ ਮੁਤਾਬਿਕ ਹੈ ਵੀ ਪਹਿਲੋਂ ਉਸ ਲੜੀ ਦਾ ਵੀ ਜਿਹੜਾ ਰਿਸ਼ਤਾ ਹੈ ਉਸ ਲੜਕੇ ਨਾਲ ਹੋਣ ਵਾਲਾ, ਆਪਸ 'ਚ ਜਿਹੜਾ ਇਸ ਤਰੀਕੇ ਦੀ ਇਹਨਾਂ ਦੀ ਵਜ੍ਹਾ ਰੰਜਿਸ਼ ਹੈ। ਜਿਹੜਾ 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 ਨੰਨੂ ਦੀ ਗੱਲ ਕਰ ਰਹੇ ਹੋ, ਬੈਨੀਪਾਲ, ਰਿਸ਼ਵ ਬੈਨੀਪਾਲ ਏਲੀਅਸ ਨੰਨੂ, ਉਹਦੇ ਉਹਦੇ ਇਹਦੇ ਸਹੁਰਾ ਪਰਿਵਾਰ ਨਾਲ ਬਹੁਤ ਪਿਆਰ ਹੈ ਤੇ ਜੋ ਕਿ ਸਹੁਰੇ ਪਰਿਵਾਰ ਦੀ ਵਿਸ਼ ਤੋਂ ਬਾਹਰ ਹੋ ਕੇ ਇਹਨੇ ਲੜਕੀ ਨਾਲ ਭਜਾ ਕੇ ਵਿਆਹ ਕਰਾਇਆ ਸੀ, ਜਿਹੜਾ ਉਹ ਪਰਿਵਾਰ ਉਸ ਲੜਕੇ ਨਾਲ, ਨੰਨੂ ਨਾਲ ਉਹਦਾ ਚਾਹੁੰਦਾ ਸੀ, ਤੇ ਇਹੀ ਇਹਨਾਂ ਦੀ ਜਿਹੜੀ ਘਰੇਲੂ ਵਜ੍ਹਾ ਰੰਜਿਸ਼ ਹੈ। ਕੁਝ ਦਿਨ ਤੋਂ ਇਹਨਾਂ ਦਾ ਆਪਸ 'ਚ ਟੈਲੀਫੋਨਿਕਲੀ ਤੇ ਵੀਡੀਓ ਚੈਟ ਤੇ ਆਪਸ 'ਚ ਇੱਕ ਦੂਜੇ ਨੂੰ ਅਬਿਊਜ਼ ਕਰ ਰਹੇ ਸੀ। ਉਹਨੇ ਵੀ ਇਹਨੂੰ ਗਾਲਾਂ ਕੱਢੀਆਂ, ਇਹਨੇ ਵੀ ਉਹਨੂੰ ਕੱਢੀਆਂ, ਤੇ ਅੱਜ ਜੋ ਇਹਨੇ ਦੱਸਿਆ ਵੀ ਮੈਂ ਦੁਕਾਨ ਤੇ ਸੀ ਤੇ ਉੱਥੇ ਜਿਹੜਾ ਆ ਕੇ ਉਹਨੇ ਮੇਰੇ ਤੇ ਫਾਇਰਿੰਗ ਕੀਤੀ। ਉਹਦੇ ਵਿੱਚ ਇਹਦੇ ਕੋਲ ਵੀ ਜਿਹੜਾ ਪਰਸਨਲ ਆਪਣਾ ਲਾਇਸੈਂਸੀ ਵੈਪਨ ਹੈਗਾ, ਇਹਨੇ ਵੀ ਉਦੋਂ ਜਿਹੜੀ ਜਵਾਬੀ ਫਾਇਰ 'ਚ ਫਾਇਰ ਕੀਤੇ ਪੰਜ ਛੇ, ਤੇ ਉਹਦੇ ਦੱਸਣ ਮੁਤਾਬਕ ਉਹਨਾਂ 'ਚੋਂ ਵੀ ਸ਼ਾਇਦ ਮੇ ਵੀ ਕੋਈ ਇੱਕ ਜਣਾ ਇੰਜਰਡ ਹੋਇਆ ਹੋਵੇ। ਤੇ ਇਹ ਹੁਣ ਇੱਥੇ ਜੇਰੇ ਇਲਾਜ ਹੈ, ਸਟੇਟਮੈਂਟ ਲਿਖ ਲਈ ਹੈ, ਬਾਈ ਨੇਮ ਜਿਹੜਾ ਇਹਨੇ ਬੰਦੇ ਲਿਖਾਏ ਆ ਉਹਨਾਂ ਦੇ ਪਰਚਾ ਦਰਜ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਾਂਗੇ।
ਸਰ ਬੜੇ
ਹਾਂ ਹਾਂ ਇੱਕ ਜਿਹੜਾ ਇੱਕ ਇਹ ਇੰਜਰਡ ਹੈ, ਇੱਕ ਨਾਲ ਹੋਰ ਇੰਜਰਡ।
ਸਰ
ਇਹਦੇ ਤਕਰੀਬਨ ਤਿੰਨ ਜਾਂ ਚਾਰ ਜੋ ਡਾਕਟਰ ਸਾਹਿਬ ਹਜੇ ਐਗਜ਼ਾਮਿਨ ਕਰ ਰਹੇ ਆ,
ਸਰ ਇੰਨਾ ਟਾਈਟ ਏਰੀਆ ਸੀਗਾ, ਉੱਥੋਂ ਭੱਜਣ 'ਚ ਜਿਹੜੇ ਹੈਗੇ ਨੇ ਉਹ ਕਾਮਯਾਬ ਹੋ ਜਾਂਦੇ ਨੇ, ਕਾਫੀ ਸਵਾਲ ਖੜੇ ਹੁੰਦੇ ਨੇ ਸਰ।
ਕਿਉਂਕਿ ਕਿਉਂਕਿ ਉਹ ਬੰਦੇ ਇਹਦੀ ਦੁਕਾਨ ਤੇ ਆਏ, ਵਿਦਇਨ ਔਰ ਸੈਕਿੰਡ ਜਿਹੜਾ ਫਾਇਰ ਕੀਤਾ ਔਰ ਇਮੀਡੀਏਟਲੀ ਇਹਨੇ ਅੱਗੇ ਰਿਵਰਟ ਬੈਕ ਉਹਤੇ ਫਾਇਰ ਕੀਤਾ ਆਪਣੇ ਲਾਇਸੈਂਸੀ ਵੈਪਨ ਦੇ ਨਾਲ, ਤੇ ਉਹ ਤੋਂ ਬਾਅਦ ਉੱਥੋਂ ਭੱਜ ਗਏ।
ਕੋਈ ਸੀਸੀ ਸੀਸੀਟੀਵੀ ਕੁਝ ਸਾਹਮਣੇ ਆਇਆ ਸਰ ਨਿਕਲ ਕੇ?
ਤਿੰਨ ਤੋਂ ਚਾਰ ਆਦਮੀ ਇਹ ਦੱਸਣ ਮੁਤਾਬਿਕ ਹੈ ਵੀ ਅੰਦਰ ਦੋ ਆਏ ਸੀ, ਬਾਕੀ ਉਹਨਾਂ ਇੱਕ ਦੋ ਹੋਰ ਸੀ, ਮਤਲਬ ਚਾਰ ਬੰਦੇ। ਡਾਕਟਰ ਸਾਹਿਬ ਦੇ ਦੱਸਣ ਮੁਤਾਬਿਕ ਹੈ ਹੁਣ ਹਜੇ ਗੱਲ ਕਰ ਰਿਹਾ, ਬਟ ਇਹਦੇ ਜਿਹੜਾ ਸਿਟੀ ਸਕੈਨ ਵਗੈਰਾ ਕਰਾ ਰਹੇ ਆ, ਤਾਂ ਫਿਰ ਉਹ ਤੋਂ ਬਾਅਦ ਡਾਕਟਰ ਸਾਹਿਬ ਅੱਗੇ ਫਰਦਰ ਸਾਨੂੰ ਦੱਸਣ। ਸੀਸੀਟੀਵੀ ਵਗੈਰਾ ਅਸੀਂ ਫੁਟੇਜ ਲੈ ਲਈ ਹੈ ਔਰ ਇਹਦੇ ਵਿੱਚ ਉਹਨੇ ਖੁਦ ਬਾਈ ਨੇਮ ਜਿਹੜਾ ਮੁਕੱਦਮਾ ਦਰਜ ਕਰਾਇਆ ਔਰ ਸਾਰੇ ਬੰਦਿਆਂ ਨੂੰ ਜਿਹੜਾ ਪਛਾਣਦਾ।
ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਇਹਦਾ ਪਰਿਵਾਰਿਕ ਰੌਲਾ ਹੈ। ਵਾਈਫ ਜਿਹੜੀ ਇਹਦੀ ਹੁਣੇ ਥੋੜੀ ਦੇਰ ਪਹਿਲਾਂ ਮੈਰਿਜ ਹੋਈ ਸੀ, ਉਹ ਤੋਂ ਬਾਅਦ ਇਹਦੀ ਵਾਈਫ ਕਿਸੇ ਤਰ੍ਹਾਂ ਨਾਲ ਘਰੇਲੂ ਪ੍ਰੋਬਲਮ ਕਰਕੇ ਜਿਹੜੀ ਵਾਈਫ ਹੈ ਤੋਂ ਡਾਈਵੋਰਸ ਲੈ ਰਹੀ, ਉਹ ਪੇਕੇ ਘਰ ਚਲੇ ਗਈ ਹੈ ਵਾਪਸ। ਤਾਂ ਉਹਦੇ ਜਿਹੜਾ ਕਾਰਨ ਹੈ ਉਹ ਇਹ ਬੈਨੀਪਾਲ ਜਿਹੜਾ ਨੰਨੂ ਹੈ ਉਹੀ ਹੈ, ਤਾਂ ਇਹੀ ਇਹਨਾਂ ਦੀ ਵਜ੍ਹਾ ਰੰਜਿਸ਼ ਹੈ। ਦੇਖੋ, ਉਹਨੇ ਤਿੰਨ ਤਿੰਨ ਤੋਂ ਚਾਰ ਬੰਦੇ ਦੱਸੇ ਆ ਤੇ ਜਿਹੜੇ ਅਸੀਂ ਹੁਣ ਉਹਦੀ ਸਟੇਟਮੈਂਟ ਲਿਖ ਕੇ ਬਾਈ ਨੇਮ ਜਿਹੜਾ ਮੁਕੱਦਮਾ ਦਰਜ ਕਰ ਰਹੇ ਹਾਂ।
ਲਗਾਤਾਰ ਪੁਲਿਸ ਜਿਹੜੀ ਕੀ ਹੈ ਛਾਣਬੀਨ ਦੇ ਵਿੱਚ ਜੁਟੀ ਹੋਈ ਹੈ ਤੇ ਸੀਏ ਟੂ ਦੀ ਟੀਮ ਵੀ ਜਿਹੜੀ ਕਿ ਇੱਥੇ ਅ, ਪਹੁੰਚ ਚੁੱਕੀ ਹੈ ਤੇ ਜਿਹੜੇ ਵਿਅਕਤੀਆਂ ਨੇ ਤਾਬੜਤੋੜ ਜਿਹੜੀ ਕੀ ਹੈ ਗੋਲੀਆਂ ਚਲਾਈਆਂ ਨੇ ਇੱਕ ਨਿੱਜੀ ਦੁਕਾਨ ਦੇ ਵਿੱਚ ਵੜ ਕੇ, ਉਹਨਾਂ ਨੂੰ ਜਿਹੜੀ ਕੀ ਹੈ ਛਾਣਬੀਨ ਪੁਲਿਸ ਜਿਹੜੀ ਕੀ ਹੈ ਲਗਾਤਾਰ ਕਰ ਰਹੀ ਹੈ। ਆਉਣ ਵਾਲੇ ਸਮੇਂ 'ਚ ਵੱਡੇ ਖੁਲਾਸੇ ਹੋਣਗੇ, ਕੌਣ ਵਿਅਕਤੀ ਹੈ, ਜਲਦ ਪੁਲਿਸ ਉਹਨਾਂ ਨੂੰ ਛਾਣਬੀਨ ਉਹਨਾਂ ਲਈ ਕਰ ਰਹੀ ਹੈ। ਜੁੜੇ ਹੋ Ludhiana Live ਦੇ ਨਾਲ, ਯੂ- ਅ, ਹਨੀ ਦੇ ਨਾਲ ਯੂਐਮ ਰਿਪੋਰਟ। ਧੰਨਵਾਦ।